ਹਾਏ, ਮੈਂ ਤਾਂ ਰਾੜਾ ਮਾਰ ਲੱਗ ਗਈ।
ਬੋਰੀ ਫੜ ਕੇ ਵੀਡੀਓ ਬਣਾ ਲਓ ਇੱਕ।
ਹੈ।
ਬੋਰੀ ਫੜ ਕੇ।
ਫੜ ਕੇ ਮਾਰ ਕੇ ਬਣਾ ਲਓ ਸਾਡਾ ਵੀ।
ਕਾਹਨੂੰ ਮਾਰਨਾ ਯਾਰ?
ਕੋਬਰਾ।
ਬੋਰੀ ਬੋਰੀ ਕਰੋ ਇਹਦੇ ਉੱਪਰ ਨੂੰ, ਬੋਰੀ ਕਰ ਦੋ ਉੱਪਰ ਨੂੰ, ਬੋਰੀ ਕਰ ਦੋ ਉੱਪਰ ਨੂੰ, ਉੱਪਰ ਨੂੰ ਕਰੋ ਬੋਰੀ ਏਦਾਂ।
ਉਦਾਂ ਜਾ।
ਉੱਪਰ ਉੱਪਰ ਕਰ ਬੋਰੀ।
ਬਸ ਬਸ ਬਸ।
ਬੋਰੀ ਬੋਰੀ ਉੱਪਰ ਨੂੰ ਕਰ ਦੋ ਨਾ ਬੋਰੀ।
ਬੋਰੀ ਦੇ ਮੂੰਹ ਪਰ ਪਾ ਦੇ ਇਹਦੇ ਉੱਪਰ ਹੀ।
ਬਸ ਬਸ, ਚੱਲੇ ਚੱਲੇ, ਛੱਡ ਛੱਡ।
ਨਹੀਂ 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 ਨਹੀਂ, ਬਸ ਉਹ ਛੇੜਨਾ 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 ਉਹ।
ਜਾਨ।
ਉਹਨੂੰ ਲਾ ਦੀਵਾਰ ਦੇ ਨਾਲ, ਦੀਵਾਰ ਦੇ ਨਾਲ ਲਾ ਬੋਰੀ। ਇਹਨੂੰ ਬੋਰੀ ਨੂੰ ਚੱਕ। ਹਾਂ, ਮੜੀ ਜੀ।
ਏਦਾਂ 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 ਨੀ ਬੋਰੀ ਦੇ।
ਬੋਰੀ ਸਮੈਲ ਤਾਂ ਨਹੀਂ ਕਾਸੀ ਵੀ। ਫੁੰਕਾਰੇ ਮਾਰਦਾ ਪੂਰੇ। ਫੇਮਸ ਟੀਵੀ ਦੇ ਪਰ। ਅੱਛਾ, ਹਾਂਜੀ।
ਹੋ ਗਿਆ ਵਾ ਨਾ। ਫੋਨ ਕਰਦੇ ਉਹਨੂੰ।
ਹਾਂ, ਛੱਡ, ਆਪੇ ਹੀ ਛੱਡ ਦਈਏ।
ਆਹੋ।
ਢਾਈ ਤਿੰਨ ਕਿਲੋ ਦਾ ਇਹ ਇਹ ਪੂਰੇ ਜ਼ੋਰ ਨਾਲ ਮਾਰਦਾ।
ਹੂੰ ਹੂੰ ਧਰਤੀ ਵੀ ਮਾਰਨਾ ਤਾਂ ਇੰਨਾ ਪੂਰਾ।
ਬੜਾ ਐਕਟਿਵ ਘੱਟ ਹੈ। ਜੀ ਭਾਜੀ, ਮੇਰਾ ਨਾਮ ਮੰਗਲ ਸੈਣੀ ਤੇ ਸਾਨੂੰ ਭਾਜੀ ਉਹਨਾਂ ਦੀ ਕਾਲ ਆਈ ਸੀਗੀ, ਕਹਿੰਦੇ ਵੀ ਸਾਡੇ ਘਰ ਸੱਪ ਨਿਕਲਿਆ ਹੋਇਆ ਤੇ ਅਸੀਂ ਤੁਰੰਤ ਪਹੁੰਚ ਕੇ ਅਸੀਂ ਉਹਨੂੰ ਰੈਸਕਿਊ ਕੀਤਾ। ਤੇ ਜਿਹੜਾ ਇਹ ਸੱਪ ਹੈ, ਇਹ ਕੋਬਰਾ ਹੈ ਭਾਜੀ, ਤੇ ਅਸੀਂ ਹੁਣ ਇਹਨੂੰ ਜੰਗਲ ਵਿੱਚ ਛੱਡਿਆ।
ਤੇ ਕਿੰਨ ਅਹ ਕਿੰਨਾ ਕੁ ਵੱਡਾ ਸੱਪ ਸੀ ਇਹ? ਕੀ ਇਹਦੀ ਏਜ ਲੱਗਦੀ?
ਇਹ ਭਾਜੀ ਫੁੱਲ ਲੈਂਥ ਸੀਗਾ, ਘੱਟੋ ਘੱਟ ਇਹਦੀ ਉਮਰ ਪੰਜ ਸਾਲ ਤੋਂ ਉੱਪਰ ਸੀਗੀ।
ਤੇ ਕਿੰਨਾ ਕੁ ਜ਼ਹਿਰੀਲਾ, ਇਹਦੇ ਬਾਰੇ ਜਾਣਕਾਰੀ ਦੇ
ਭਾਜੀ ਇਹ ਸੱਪ ਹੈ, ਜਿਹੜੇ ਜ਼ਹਿਰੀਲੇ ਸੱਪ ਹੈ, ਸਾਡਾ ਕੋਬਰਾ ਪਹਿਲੇ ਨੰਬਰ ਤੇ ਕਾਮਨ ਕ੍ਰੇਤ, ਦੂਜੇ ਤੇ ਕੋਬਰਾ, ਤੀਜੇ ਤੇ ਰਸਲ ਵਾਈਪਰ। ਇਹ ਆਪਣੇ ਜਿਹੜੇ ਲੋਕਲ ਏਰੀਆ ਸਾਡੇ ਇਹ ਤਿੰਨੇ ਸੱਪ ਪਾਏ ਜਾਂਦੇ ਜੀ ਜਿਹੜੇ ਜ਼ਹਿਰੀਲੇ ਆ। ਲੋਕਾਂ ਨੂੰ ਜਦੋਂ ਵੀ ਕਿਸੇ ਦੇ ਘਰ ਕੋਈ ਸੱਪ ਨਿਕਲਦਾ ਹੈ, ਪਹਿਲੀ ਗੱਲ ਤਾਂ ਤੁਸੀਂ ਮਾਰਨਾ ਨਹੀਂ ਹੈ ਇਹ। ਤੁਸੀਂ ਐਨੀ ਟਾਈਮ ਮੈਨੂੰ ਕਾਲ ਕਰ ਸਕਦੇ ਹੋ, ਮੈਂ ਉੱਥੇ ਤੁਰੰਤ ਪੁੱਜੂਗਾ ਕਿ। ਤੇ ਕਦੇ ਵੀ ਕਿਸੇ ਦਾ ਬਾਈਟ ਕਰਦਾ ਹੈ ਸੱਪ ਤਾਂ ਤੁਸੀਂ ਕਦੇ ਵੀ ਕਿਸੇ ਬਾਬੇ ਕੋਲ ਨਹੀਂ ਜਾਣਾ, ਕਿਉਂਕਿ ਇਹ ਜਿਹੜਾ ਜ਼ਹਿਰ ਆ ਬਹੁਤ ਹੀ ਖਤਰਨਾਕ ਹੈ। ਅਸੀਂ ਟਾਈਮ ਵੇਸਟ ਕਰ ਦਿੰਦੇ ਬਾਬਿਆਂ ਕੋਲ ਜਾ ਕੇ, ਉਸ ਟਾਈਮ ਉਹ ਸਾਰਾ ਟਾਈਮ ਲੰਘ ਜਾਂਦਾ। ਫਿਰ ਇਹਦਾ ਜਿਹੜਾ ਪੱਕਾ ਇਲਾਜ ਹੈ, ਸਾਰੇ ਜਿਹੜੇ ਸਾਡੇ ਲੋਕਲ ਨੰਗਲ ਹਸਪੀਟਲ ਹੈ ਸਿਵਲ ਔਰ anandpursahib ਹੈ, ਇੱਥੇ ਇਹਦੇ ਐਂਟੀ ਵੈਨਮ ਪਏ ਹੈ। ਤੁਸੀਂ ਕਦੇ ਵੀ ਕਦੇ ਬਾਈਟ ਹੁੰਦੀ ਹੈ ਤਾਂ ਤੁਸੀਂ ਸਿਵਲ ਹਸਪੀਟਲ ਹੀ ਜਾਣਾ ਭਾਜੀ।